ਤੇ ਚਾਰ ਵਜੇ ਤੱਕ ਮੈਂ ਸਾਢੇ ਤਿੰਨ ਵਜੇ ਕੇ ਬਾਅਦ ਚਾਰ ਵਜੇ ਤੱਕ ਮੈਂ ਉਹਨੂੰ ਗੋਦ ਕੇ ਮੈਂ ਦੁੱਧ ਫਿਰ ਪਿਲਾ ਲਾ। ਫਿਰ ਉਹਦੇ ਬਾਅਦ ਚ ਮੇਰੇ ਜਵਾਕ ਗੋਦੀ ਚ ਨਹੀਂ ਹੈਗੀ ਕੁੜੀ।
ਛੇ ਮਹੀਨਿਆਂ ਦੀ ਬੱਚੀ ਹੈ ਜੋ ਸਿਰਫ ਮਾਂ ਦਾ ਦੁੱਧ ਪੀ ਰਹੀ ਹੈ ਔਰ ਸਾਢੇ ਤਿੰਨ ਚਾਰ ਵਜੇ ਦੀ ਜਿਹੜੀ ਗਾਇਬ ਹੈ।
ਸਾਡੇ ਨਾਲ ਕਿਸੇ ਦਾ ਪੰਗਾ ਵੀ ਨਹੀਂ ਹੈਗਾ, ਨਾ ਲੜਾਈ ਆ ਗਈ, ਅਸੀਂ ਤੇ ਕਿਸੇ ਦੇ ਨਾਲ ਕੁਛ ਨਹੀਂ ਹੈਗਾ।
ਰਾਤ ਨੂੰ ਦੋ ਵਜੇ ਤੋਂ ਜਾ ਕੇ ਸੌਂਦੇ ਹਾਂ ਅਸੀਂ, ਕਿਉਂਕਿ ਦੇਖੇ ਆ ਕਿ ਕੋਈ ਹੈ ਤਾਂ ਨਹੀਂ ਬੱਚਾ ਲੈ ਜਾ, ਕੁਛ ਨੁਕਸਾਨ ਨਾ ਹੋ ਜਾਏ, ਕਿਉਂਕਿ ਰਾਤ ਨੂੰ ਦੋ ਵਜੇ ਜਾਗੇ ਜਾਂਦੇ ਰਹਿੰਦੇ ਆ।
ਅਸੀਂ ਦਸਹਿਰੇ ਕਰਨ ਆਏ ਹੈਗੇ, ਮੇਲਾ ਕਰਨ ਆਏ ਹੈਗੇ, ਸਾਨੂੰ ਕੀ ਪਤਾ ਕਿ ਇੱਥੇ ਹੀ ਹੋ ਜਾਏਗਾ।
ਸੀਸੀਟੀਵੀ ਫੁਟੇਜ ਚੈੱਕ ਕਰਾਈ ਹੈ?
ਚੈੱਕ ਕਰਾਈਏ, ਇੱਧਰ ਵੀ ਕਰਾਈਏ, ਉਧਰ ਵੀ ਕਰਾਈਏ, ਇੱਧਰ ਵੀ ਕਰਾਈਏ, ਸਾਰੇ ਪਾਸੇ ਕਰਾਈਏ।
Ludhiana ਦੇ ਚੰਡੀਗੜ੍ਹ ਰੋਡ ਤੋਂ ਬੇहद ਸਨਸਨੀਖੇਜ਼ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਮਹਿਜ਼ ਛੇ ਮਹੀਨਿਆਂ ਦੀ ਬੱਚੀ ਜਿਹੜੀ ਹੈ ਉਹ ਚੋਰੀ ਹੋ ਗਈ ਹੈ। ਹਾਲਾਂਕਿ ਮਾਂ ਦਾ ਕਹਿਣਾ ਹੈ ਕਿ ਸਵੇਰੇ ਤਿੰਨ ਸਾਢੇ ਤਿੰਨ ਵਜੇ ਤੱਕ ਬੱਚੀ ਜਿਹੜੀ ਹੈ ਉਹ ਉਸਦੇ ਕੋਲ ਹੀ ਸੀ, ਉਸ ਤੋਂ ਬਾਅਦ ਜਿਹੜੀ ਹੈ ਬੱਚੀ ਗਾਇਬ ਹੈ, ਨਹੀਂ ਮਿਲ ਰਹੀ। ਔਰ ਦੱਸਦੀ ਹੈ ਕਿ ਮਾਸੂਮ ਬੱਚੀ ਜਿਹੜੀ ਮਹਿਜ਼ ਛੇ ਮਹੀਨਿਆਂ ਦੀ ਦੁੱਧ ਪੀਂਦੀ ਬੱਚੀ ਜਿਹੜੀ ਹੈ ਫੁੱਟਪਾਥ ਦੇ ਉੱਤੋਂ ਹੀ ਜਿਹੜੀ ਹੈ ਗਾਇਬ ਹੋ ਜਾਂਦੀ ਹੈ। ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਕਿਸੇ ਵੱਲੋਂ ਉਸ ਬੱਚੀ ਨੂੰ ਜਿਹੜਾ ਹੈ ਚੋਰੀ ਕਰ ਲਿਆ ਗਿਆ ਹੈ। ਮੇਰੇ ਨਾਲ ਉਸ ਬੱਚੀ ਦਾ ਪਰਿਵਾਰ ਵੀ ਮੌਜੂਦ ਹੈ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ ਔਰ ਪੁਲਿਸ ਦੇ ਵਿੱਚ ਕੰਪਲੇਂਟ ਦਰਜ ਕਰਵਾਈ ਗਈ ਹੈ, ਕਿਉਂਕਿ ਦੁੱਧ ਪੀਂਦੀ ਬੱਚੀ ਜਿਹੜੀ ਹੈ ਮਾਂ ਦੇ ਕੋਲੋਂ ਖੋਹ ਲਿੱਤੀ ਗਈ ਹੈ, ਚੋਰੀ ਕਰ ਲਿੱਤੀ ਗਈ ਹੈ। ਸੋਚ ਸਕਦੇ ਹੋ ਕਿ ਉਸ ਮਾਂ ਦਾ ਕੀ ਹਾਲ ਹੋਏਗਾ, ਰੋ ਰੋ ਕੇ ਬੁਰਾ ਹਾਲ ਹੈ। अ, कब अ, आपकी बच्ची जो है कितने बजे चोरी हुई, कब क्या? अ,
तीन बजे तक तो मैं जागी रही। तीन बजे के बाद मैं साढ़े तीन बजे उसको दूध पिलाया। साढ़े तीन बजे दूध पिला के फिर मैं ਥੱਲੇ ਗੋਦੀ 'ਚ ਪਾ ਕੇ ਮੈਂ ਥੱਲੇ ਪੈ ਗਈ। ਤੇ ਚਾਰ ਵਜੇ ਤੱਕ ਮੈਂ ਸਾਢੇ ਤਿੰਨ ਵਜੇ ਕੇ ਬਾਅਦ ਚਾਰ ਵਜੇ ਤੱਕ ਮੈਂ ਉਹਨੂੰ ਗੋਦ ਦੇਖਿਆ, ਹੱਥ ਮਾਰ ਕੇ ਮੈਂ ਦੁੱਧ ਫਿਰ ਪਿਲਾ ਲਾ। ਫਿਰ ਉਹਦੇ ਬਾਅਦ ਚ ਮੇਰੇ ਜਵਾਕ ਗੋਦੀ 'ਚ ਨਹੀਂ ਹੈਗੀ ਕੁੜੀ ਮੇਰੀ।
ਤੁਸੀਂ ਕਿੰਨੀ ਕੁ ਦੇਰ ਤੋਂ ਜਿਹੜਾ ਇੱਥੇ ਹੀ ਫੁੱਟਪਾਥ ਤੇ ਹੀ ਰਹਿ ਰਹੇ ਹੈ?
ਅਸੀਂ ਦਸਹਿਰੇ ਕਰਨ ਆਏ ਹੈਗੇ, ਮੇਲਾ ਕਰਨ ਆਏ ਹੈਗੇ, ਸਾਨੂੰ ਕੀ ਪਤਾ ਕਿ ਇੱਥੇ ਹੀ ਹੋ ਜਾਏਗਾ। ਮੇਲਾ ਕਰਕੇ, ਦਸਹਿਰਾ ਕਰਕੇ ਫੁੱਲ ਵਗੈਰਾ ਵੇਚਣ ਆਏ ਅਸੀਂ। ਫੁੱਲ ਵਗੈਰਾ ਵੇਚ ਕੇ ਫਿਰ ਅਸੀਂ ਦੀਵਾਲੀ ਕਰਕੇ ਘਰੇ ਚਲੇ ਜਾਂਦੇ ਆ।
ਅੱਛਾ, ਕਿ- ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਜਗਰਾਉਂ ਤੇ।
ਜਗਰਾਉਂ ਦੇ ਰਹਿਣ ਵਾਲੇ ਉੱਥੇ ਦੇ ਹੋ ਜਾਂ?
ਹਾਂਜੀ। ਹਾਂਜੀ।
ਤੇ ਅੱਜ ਕੱਲ ਆਏ ਸੀਗੇ, ਕੱਲ ਕਿੰਨੇ ਵਜੇ ਆਏ ਇੱਥੇ?
ਕੱਲ ਨਹੀਂ ਆਏ ਅਸੀਂ, ਦਸਹਿਰੇ ਤੇ ਆਏ ਸੀਗੇ, ਪਰ ਹੁਣ ਅਸੀਂ ਦਸਹਿਰੇ ਤੇ ਹੀ ਅਸੀਂ।
ਅੱਛਾ, ਅ, ਤੇ ਰਾਤ ਨੂੰ ਬੱਚੀ ਤੁਹਾਡੇ ਨਾਲ ਹੀ ਸੁੱਤੀ ਸੀ? ਕੌਣ ਕੌਣ ਸੀਗਾ ਇੱਥੇ?
ਚੱਲ ਮੇਰਾ ਬੰਦਾ ਸੁੱਤਾ ਪਿਆ ਸੀਗਾ, ਮੈਂ ਸੁੱਤੀ ਪਈ, ਮੇਰੇ ਕੁ- ਜਵਾਕ ਵੀ ਸੁੱਤਾ ਪਿਆ ਦੂਜਾ। ਨਾਲੇ ਉਹ ਕੁੜੀ ਨੂੰ ਮੈਂ ਕੰਬਲ ਦੇ ਥੱਲੇ ਲਾ ਕੇ ਜਵਾਕ ਗੋਦੀ 'ਚ ਪਾਇਆ ਸੀਗਾ। ਮੈਂ ਤਿੰਨ ਸਾਢੇ ਤਿੰਨ ਵਜੇ ਮੈਂ ਜਵਾਕ ਨੂੰ ਦੁੱਧ ਪਿਲਾਇਆ। ਉਹਦੇ ਬਾਅਦ ਚ ਮੈਂ ਥੱਲੇ ਜਵਾਕ ਨੂੰ ਡਾਲ ਕੇ ਫਿਰ ਮੈਂ ਨਾਲ ਹੀ ਸੁੱਤੀ ਪਈ ਆ। ਫਿਰ ਉਹਦੇ ਚਾਰ ਵਜੇ ਤੱਕ ਮੈਂ ਲੱਭਿਆ ਉਹਨੂੰ, ਮੇਰੇ ਜਵਾਕ ਨਹੀਂ ਹੈਗਾ।
ਤੁਸੀਂ ਆਸੇ-ਪਾਸੇ ਉਸ ਵਕਤ ਜਾ ਕੇ ਦੇਖਿਆ ਕਿ
ਆਸੇ ਪਾਸੇ ਸਾਰੇ ਜਾ ਕੇ
ਦੇਖਿਆ ਜਾ ਕੇ, ਇੱਧਰ ਗਿਆ, ਇੱਧਰ ਜਾ ਕੇ ਆਏ ਦੋ ਜਣੇ, ਦੋ ਤਿੰਨ ਜਣੇ। ਮੈਂ ਤਾਂ ਉਹ ਪਰਲਾ ਚੌਕ ਨਹੀਂ ਹੈਗਾ ਜਮਾਲਪੁਰ ਦੇ ਅੱਗੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜਦੋਂ ਤੁਹਾਡੇ ਘਰ ਵਾਲੀ ਨੇ ਦੱਸਿਆ?
ਮੈਨੂੰ ਉਠਾਇਆ ਨੇ ਸਾਰੇ ਚਾਰ ਵੀਹ ਮਿੰਟ ਬਾਅਦ ਚ ਪਤਾ ਲੱਗ ਗਿਆ ਮੈਨੂੰ। ਸਾਢੇ ਚਾਰ ਵਜੇ ਤੱਕ ਮੈਂ ਪਰ ਫੈਮਿਲੀ ਉੱਠ ਗਈ। ਮੈਂ ਪੰਜ ਮਿੰਟ ਜਿੰਨੀ ਦੇਰ ਤੁਸੀਂ ਆਏ ਨਾ ਜੀ, ਪੰਜ ਮਿੰਟ ਚ ਮੇਰਾ ਜਵਾਕ ਨਹੀਂ ਹੈਗਾ। ਫਿਰ ਮੈਂ ਉੱਠ ਕੇ ਦੇਖਿਆ, ਮੈਂ ਉਹਨੂੰ ਉਠਾਇਆ ਕਿ ਜਵਾਕ ਕਿੱਥੇ ਹੈ ਸਾਡਾ। ਸਾਰੇ ਕੋਲ ਲੱਭਿਆ, ਮੇਰਾ ਜਵਾਕ ਮਿਲਿਆ ਹੀ ਨਹੀਂ।
ਆਸੇ-ਪਾਸੇ ਜਿਹੜੇ ਤੁਹਾਡੇ ਇੱਥੇ ਨਾਲ ਦੇ ਰਹਿੰਦੇ, ਉਹਨਾਂ ਤੋਂ ਪਤਾ ਕੀਤਾ?
ਪਤਾ ਕੀਤਾ, ਸਾਡੇ ਨਾਲ ਕਿਸੇ ਦੇ ਨਾਲ ਨਹੀਂ ਹੈਗੇ, ਸਾਰੇ ਨਾਲ, ਸਾਡੇ ਨਾਲ ਕਿਸੇ ਦਾ ਪੰਗਾ ਵੀ ਨਹੀਂ ਹੈਗਾ, ਨਾ ਲੜਾਈ ਆ ਗਈ। ਅਸੀਂ ਤੇ ਕਿਸੇ ਦੇ ਨਾਲ ਕੁਛ ਨਹੀਂ ਹੈਗਾ। ਬਸ ਅਸੀਂ ਮਾਲ ਵੇਚਣ ਆਏ, ਸਮਾਨ ਵਗੈਰਾ ਵੇਚ ਕੇ ਅਸੀਂ ਮੈਂ ਕਿਹਾ ਚਲੇ ਜਾਵਾਂਗੇ ਦੀਵਾਲੀ ਕਰਕੇ।
ਬਿਲਕੁਲ, ਦੁੱਧ ਪੀਂਦੀ ਬੱਚੀ ਹੈ, ਭੁੱਖੀ ਹੋਏਗੀ ਕਿਉਂਕਿ ਛੇ ਮਹੀਨੇ ਦਾ ਬੱਚਾ ਕੁਝ ਖਾ ਪੀ ਵੀ ਨਹੀਂ ਸਕਦਾ, ਤੁਸੀਂ ਖੁਦ ਸੋਚ ਸਕਦੇ ਹੋ। ਬੱਚੀ ਬਹੁਤ ਮਾਸੂਮ।
ਬਿਮਾਰ ਵੀ ਹੈ, ਬੁਖਾਰ ਵੀ ਉਹਨੂੰ, ਬਿ- ਬਿ- ਬਿਮਾਰ ਵੀ ਹੈਗੀ, ਬਿਮਾਰ ਵੀ, ਦਵਾਈ ਵੀ ਪਿਲਾਈ ਇਹਨੂੰ, ਦਵਾਈ ਵੀ ਲੈ ਕੇ ਆਏ ਆ। ਸੁੱਤੀ ਪਈ ਸੀ ਬਸ, ਔਰ ਰੋ- ਟੱਟੀਆਂ ਵੀ ਲੱਗੀ ਸੀ ਉਹਨੂੰ, ਟੱਟੀਆਂ ਦੀ ਗੋਲੀ ਵੀ ਪਿਲਾਈ ਆ, ਉਹਨੂੰ ਖਾ ਨਹੀਂ ਸ- ਦੁੱਧ ਪਿਲਾਈ ਇਹਨੇ ਤੇ ਇਹ ਦ- ਦ- ਪਹਿਲਾਂ ਇੱਧਰ ਦਾ ਪਿਲਾਇਆ, ਫਿਰ ਇੱਧਰ ਦਾ ਸੁ- ਫਿਰ ਟੱਟ ਨਹੀਂ ਭਰਿਆ ਤੇ ਇੱਧਰ ਦਾ ਪਿਲਾਇਆ। ਸੋਚਿਆ ਨੇ ਸੋ ਗਈ ਉਹ, ਦਵਾਈ ਪਿਲਾ ਕੇ, ਦੁੱਧ ਵੀ ਪਿਲਾਇਆ, ਸੋ ਗਏ। ਜਾ ਕੇ ਉਹਨੇ ਪੰਜ ਮਿੰਟ ਹੋਇਆ ਨਹੀਂ, ਉਹਨੂੰ ਪਿਸ਼ਾਬ ਕਰਨ ਗਈ ਤੇ ਇੱਧਰ ਬੱਚਾ ਹੈ ਨਹੀਂ, ਗੈਪ ਹੋ ਗਿਆ।
ਅੱਛਾ, ਤੁਸੀਂ ਉੱਠ ਕੇ ਕਿਤੇ ਗਏ ਸੀਗੇ ਜਾਂ ਕਿਤੇ ਤੁਹਾਡੇ ਨਾਲ ਹੀ ਸੁੱਤੀ ਪਈ ਗਾਇਬ ਹੋ ਗਈ?
ਨਹੀਂ, ਮੇਰੇ ਨਾਲ ਹੀ ਸੁੱਤੀ ਗਏ ਮੇਰੇ।
ਨਾਲੀ ਚੀਜ਼ ਵਿੱਚ ਅੱਖ ਲੱਗੀ ਦੀ ਨੀਂਦ ਆਈ ਨਹੀਂ ਇਹਨੂੰ, ਐ ਮੈਂ ਸੋਚਦੀ ਪਈ, ਦੁੱਧ ਪਿਲਾਉਂਦੀ ਰਹੀ, ਅੱਖ ਐਵੇਂ ਲੱਗੀ ਨੂੰ ਬੱਚੇ।
ਤੇ ਸਵੇਰੇ ਸਾਢੇ ਤਿੰਨ ਚਾਰ ਵਜੇ ਦੀ ਗੱਲ ਹੈ।
ਹਾਂ, ਸਾਢੇ ਚਾਰ ਚਾਰ ਵਜੇ ਤੱਕ ਮੈਂ
ਕਦੋਂ ਤੁਹਾਡੀ ਪਤਨੀ ਨੇ ਤੁਹਾਨੂੰ ਕਿੰਨੇ ਕੁ ਵਜੇ ਦੱਸਿਆ ਹੈਗਾ ਕੀ ਹੋਇਆ?
ਚਾਰ ਵਜੇ ਕਰੀਬ, ਚਾਰ ਵਜੇ ਦੱਸਿਆ ਆਇਆ।
ਸਾਢੇ ਚਾਰ ਮੈਨੂੰ ਬਸ।
ਕੀ ਨਾਮ ਕੀ ਹੈ ਤੁਹਾਡਾ?
बनवारी।
ਬਨਵਾਰੀ ਜੀ, ਕਿੱਥੇ ਦੇ ਰਹਿਣ ਵਾਲੇ ਹੋ ਵੈਸੇ?
ऐसे गुरु साह रहते हैं। वे मेरे
ਰਾਤੀ ਦੇ ਜਾਮ ਸਾਰੀ ਪਾਣੀ
ਭਾਈ
घर वाली है, जगराऊँ रहती है।
ਕੀ ਕੰਮ ਵਗੈਰਾ ਕਾਹਦਾ?
ਸਸੁਰਾਲ ਹੈਗਾ ਗੁਰੂ ਸਾਹਿਬ, ਮੈਂ ਰਹਿਣ ਵਾਲੀ ਹੈ ਤਾਂ ਜਗਰਾਉਂ ਤੇ ਹੈਗੇ, ਪਰ ਸਸੁਰਾਲ ਸਾਡਾ ਗੁਰੂ ਹਰਸਹਾਇ ਹੈਗਾ।
फो, फूल
ਅਸੀਂ ਗੁਰੂ ਹਰਸਹਾਇ ਦੀਵਾਲੀ ਕਰਕੇ ਚਲੇ ਜਾਂਦੇ ਹਾਂ, ਪਰ ਜਗਰਾਉਂ
ਇੱਥੇ ਤੁਸੀਂ ਕੀ ਮੇਲਾ ਵਗੈਰਾ?
मैं के मेला लगाते हैं, फूल वगैरह बेचते हैं।
ਕੀ ਹੋਇਆ ਕੀ ਸੀਗਾ ਸਵੇਰੇ, ਕਿੰਨੇ ਕੁ ਵਜੇ ਦੀ ਘਟਨਾ ਹੈ?
घटना हैगी चार बजे या साढ़े तीन बजे इतनी घटना होने।
ਕੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕੀ ਕਿਹਾ ਤੁਹਾਡੀ ਘਰ ਵਾਲੀ?
ਬਸ ਮੈਂ ਉੱਠ ਕੇ ਦੇਖਿਆ,
घर बार से इसने मेरे को उठाया, मैं तो थक गया था, सो गया। इसने मेरे को उठाया, फिर पता लगा, फिर भाग के गया, इधर उधर ढूंढने गया।
ਮਾਲ ਵਗੈਰਾ ਵੇਚ ਕੇ ਆਇਆ ਸੀਗਾ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ?
कोई इनको से नहीं शक नहीं है।
ਤੁਸੀਂ ਆਲੇ ਦੁਆਲੇ ਕਿਤੇ ਕੋਈ ਦੇਖਿਆ ਕਿਸੇ ਨੂੰ ਘੁੰਮਦੇ ਹੋਏ?
ਨਹੀਂ, ਕਿਸੇ ਨੂੰ ਨਹੀਂ ਦੇਖਿਆ।
ਗੱਡੀ ਨਹੀਂ ਵੀਰੇ, ਕੋਈ ਉਹ ਤਾਂ ਹੋਇਆ ਨਹੀਂ, ਕੋਈ ਨਹੀਂ ਆਇਆ ਇੱਥੇ, ਪਨ ਪਰ ਮੇਰਾ- ਕੋਈ ਨਹੀਂ ਆਇਆ ਇੱਥੇ, ਕਿਉਂਕਿ ਬੈ- ਬੈਠੇ ਰਹਿੰਦੇ ਚਾਰ ਰਾਤ ਰਾ- ਰਾਤ ਰਾਤ ਨੂੰ ਦੋ ਵਜੇ ਤੋਂ ਜਾ ਕੇ ਸੌਂਦੇ ਆ ਅਸੀਂ, ਕਿਉਂਕਿ ਦੇਖੇ ਆ ਕਿ ਕੋਈ ਹੈ ਤਾਂ ਨਹੀਂ, ਬੱਚਾ ਲੈ ਜਾ, ਕੁਛ ਨੁਕਸਾਨ ਨਾ ਹੋ ਜਾਵੇ, ਕਿਉਂਕਿ ਰਾਤ ਨੂੰ ਦੋ ਵਜੇ ਜਾਗੇ ਰ- ਜਾਂਦੇ ਰਹਿੰਦੇ ਆ। ਬ- ਅ- ਬ- ਆਦਮੀ ਹੈਗੇ ਸਾਰਾ ਦਿਨ ਧੱਕੇ ਖਾਂਦੇ ਆ, ਸਾ- ਸ਼ਾਮ ਨੂੰ ਰੋਟੀ ਪਾਣੀ ਤੋਂ ਸੋਈ ਜਾਂਦੇ ਆ। ਇਸਤਰੀ ਰਹਿੰਦੀ ਆ ਘਰੇ, ਰੋਟੀ ਬੱਚੇ ਅੱਛੇ ਸੰਭਾਲਦੀ ਆ, ਬੱਚੇ ਸੰਭਾਲ ਕੇ ਰਹਤੀ, ਸੋ ਸੌਣ ਦਾ ਟਾਈਮ ਹੁੰਦਾ, ਫਿਰ ਵੀ ਇਸਤਰੀ ਨਹੀਂ ਸੋ ਸਕਦੀ, ਕਿਉਂਕਿ ਬੱਚਾ ਹੈ, ਵੀ ਮਰਦ ਤਾਂ ਕਰ ਸੋ ਸਕਦੇ ਸਕਦੇ ਕਿਉਂਕਿ ਸਰ ਧੱਕਾ ਖਾਂਦੇ ਆ ਸਾਰੇ ਦਿਨ।
ਇੱਕ ਵਜੇ ਤੱਕ ਦੁਕਾਨ ਖੁੱਲੀ ਰਹਿੰਦੀ ਹੈ।
ਮੈਂ ਇਸਤਰੀ ਘਰੇ ਰਹਿੰਦੀ ਹੈ, ਰੋਟੀ ਪਾਣੀ ਬਣਦੀ, ਬੱਚੇ ਸੰਭਾਲਦੀ ਆ, ਰਹਿੰਦੀ ਹੈ, ਕਿ ਉਹਦੀ ਵੀ ਅੱਖ ਲੱਗ ਗਈ ਤੇ ਉਹ ਵੀ ਉਹਦੇ ਨਾਲ ਧਮਕੀਆਂ ਲਿਆ। ਐਵੇਂ ਨਹੀਂ ਕਿ ਜਦ ਦੇਰ ਸੋਈ ਆ, ਪੰਜ ਮਿੰਟ ਵੀ ਨਹੀਂ ਸੋਈ, ਬ- ਬੱਚਾ ਗੇਪ ਹੋ ਗਿਆ। ਉਹਨੂੰ ਵੀ ਨਹੀਂ ਪਤਾ ਕਿ, ਕਿ ਮੇਰਾ ਬੱਚਾ ਅੱਜ ਗੇਪ ਹੋ ਜਾਊਗਾ, ਉਹ ਵੀ ਨਹੀਂ ਸੋਣਾ ਸੀ। ਇਹ ਗਲਤੀ ਹੋ ਗਈ ਇਸੇ ਤੋਂ। ਗਲਤੀ ਵੀ ਨਹੀਂ ਹੈਗੀ, ਪਰ ਗਲਤੀ ਕੀ ਹੈ? ਅਸੀਂ ਤਾਂ ਬੱਚਾ ਚੱਕਣ ਵਾਲੇ ਦੀ ਗਲਤੀ, ਅਸੀਂ ਦੀ ਗਲਤੀ ਦੀ ਹੈ ਨਹੀਂ। ਬੱਚਾ ਉਹ ਲੈ ਕੇ ਗਿਆ, ਉਹਨੂੰ ਸਜ਼ਾ ਮਿਲੂਗੀ। ਬ- ਬੱਕਾ ਬੱਚਾ ਕਿਉਂ ਲੈ ਕੇ ਗਿਆ? ਅਸੀਂ ਤਾਂ ਘਰ ਇਹਦਾ।
ਕਹਿਣਾ ਬਸ ਅਸੀਂ ਕੋਈ ਨਹੀਂ, ਅਸੀਂ ਕੁਛ ਕਾਰਵਾਈ ਨਹੀਂ
ਬਿਲਕੁਲ। ਅੱਛਾ, ਕਿਸੇ ਤੇ ਕੋਈ ਤੁਹਾਡੇ
ਅਸੀਂ ਨਹੀਂ ਦੇ ਸਕਦੇ।
ਕਰਾਂਗੇ, ਬਸ ਸਾਡਾ ਜਵਾਕ ਦੇ ਦੇ। ਉਹਨੂੰ ਕੁਛ ਨਹੀਂ ਕਹਾਂਗੇ ਅਸੀਂ, ਉਹਨੂੰ ਕੋਈ ਕੁਛ ਨਹੀਂ ਕਹਾਂਗੇ, ਬਸ ਮੈਨੂੰ ਮੇਰੀ ਜਵਾਕ ਦੇ ਦੇ, ਮੇਰੀ ਕੁੜੀ ਵਾਪਸ ਕਰ ਦੇ ਬਸ।
ਮਾਂ ਦੀ ਅਪੀਲ ਹੈ ਕਿ ਉਹਦੀ ਬੱਚੀ ਉਹਨੂੰ ਵਾਪਸ ਦੇ ਦਿੱਤੀ ਜਾਵੇ।
ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ, ਅਸੀਂ ਕੁਛ ਨਹੀਂ ਕਹਾਂਗੇ ਉਹਨੂੰ। ਮੈਂ ਇੰਨਾ ਹੈਗਾ ਕਿ ਮੈਂ ਸਾਡੇ ਕਿਸੇ ਦੇ ਨਾਲ, ਦੂਜੇ ਬੰਦੇ ਦੇ ਨਾਲ ਮੇਰਾ ਜਵਾਕ ਭੇਜਦਾ ਸੀ, ਬਸਾ ਕੇ ਲਏਗਾ। ਉਹਨੂੰ ਕੋਈ ਕਾਰਵਾਈ ਨਹੀਂ ਕਰਾਂਗੇ ਅਸੀਂ, ਥਾਣੇ ਪੁਲਿਸ ਉਹਨੂੰ ਕੋਈ ਕੁਛ ਨਹੀਂ ਕਹਿਣਾ ਸਾਨੂੰ, ਬਸ ਜਵਾਕ ਫੜਾ ਦੇ ਬਸ। ਕਿਸੇ ਦੇ ਨਾਲ ਫੜਾ ਦੇ ਜਾਂ ਦੂਜੇ ਬੰਦੇ ਦੇ ਨਾਲ ਫੜਾ ਦੇ, ਪਰ ਮੇਰਾ ਜਵਾਕ ਫੜਾ ਦੇ ਮੈਨੂੰ ਬਸ। ਅਸੀਂ ਕੁਛ ਨਹੀਂ ਕਹਾਂਗੇ ਉਹਨੂੰ, ਸਾਡਾ ਜਵਾਕ ਦੀ
ਆਪਣਾ ਮੋਬਾਈਲ ਨੰਬਰ ਦੱਸ ਦਿਓ ਅਗਰ ਕੋਈ ਪਤਾ ਲੱਗਦਾ
ਇਹ ਗੱਲ ਮਾਰ।
तिरानवे तिरानवे जीरो सात तैतीस एक अंठानवे, तिरानवे तिरानवे जीरो सात तैतीस एक अंठानवे।
ਤਾਂ। ਇਸ ਨੰਬਰ ਤੇ ਅਗਰ ਅ, ਕਿਸੇ ਦੇ ਕੋਲ ਕੋਈ ਛੇ ਮਹੀਨੇ ਦੀ ਬੱਚੀ ਕੋਈ ਸੜਕ ਤੇ ਘੁੰਮਦਾ ਹੋਇਆ ਨਜ਼ਰ ਆਵੇ ਤਾਂ ਜ਼ਰੂਰ ਪੁਲਿਸ ਨੂੰ ਇਤਲਾਹ ਕਰੋ। ਪੁਲਿਸ ਮੇ ਤੁਸੀਂ ਅ, ਕਰ- ਜਾਏ ਰਿਪੋਰਟ ਕਰਵਾਈ ਹੈ?
जाके आए, जा गए थे चार पाँच बजे करीब गए थे।
ਹਾਂ, ਤਾਂ ਕੋਈ ਸੀਸੀਟੀਵੀ ਵਗੈਰਾ ਚੈੱਕ ਕੀਤੀ ਹੈ?
ਨਹੀਂ ਕੀਤੇ, ਖਾਲੀ ਆਧਾਰ ਕਾਰਡ ਪੈਨ ਨੂੰ ਲਿਖਵਾਇਆ, ਉੱਥੇ ਸਾਈਨ ਊਨ ਕਰਵਾਇਆ।
ਸੀਸੀਟੀਵੀ ਫੁਟੇਜ ਚੈੱਕ ਕਰਵਾਈ ਹੈ?
कराइए, सारे कराइए, इधरों भी
ਹਾਂ, ਕਰਾਈ।
ਸੀਸੀਟੀਵੀ ਫੁਟੇਜ ਚੈੱਕ ਕਰਾਈ ਹੈ?
ਚੈੱਕ ਕਰਾਈਏ, इधर भी कराइए, उधर भी कराइए, इधर भी कराइए, ਸਾਰੇ ਪਾਸੇ ਕਰਾਈਏ। ਪੁਲਿਸ ਸਾਰੇ ਪਾਸੇ ਕਾਰਵਾਈ ਕਰਦੀ ਆ, ਉਧਰ ਵੀ ਕਰੀ ਦੀ ਹੈ, ਇੱਧਰ ਵੀ ਕਰਦੀ ਆ, ਕੁਛ ਦੇਖਿਆ ਨਹੀਂ ਬਸ।
ਕੁਝ ਦੇਖਿਆ, ਕੁਝ ਨਿਕਲ ਕੇ ਆਇਆ? ਤਾਂ ਤੁਹਾਨੂੰ ਉਸ ਬੱਚੀ ਦੀ ਫੋਟੋ ਦਿਖਾ ਦਿੰਨੇ ਆ। ਉਸ ਮਾਸੂਮ ਬੱਚੀ ਦੀ ਫੋਟੋ ਤੁਸੀਂ ਦੇਖ ਸਕਦੇ ਹੋ। ਮਹਿਜ਼ ਛੇ ਮਹੀਨਿਆਂ ਦੀ ਬੱਚੀ ਹੈ ਜੋ ਸਿਰਫ ਮਾਂ ਦਾ ਦੁੱਧ ਪੀ ਰਹੀ ਹੈ ਔਰ ਸਾਢੇ ਤਿੰਨ ਚਾਰ ਵਜੇ ਦੀ ਜਿਹੜੀ ਗਾਇਬ ਹੈ। ਸੋਚ ਸਕਦੇ ਹੋ, ਬਿਮਾਰ ਹੈ ਬੱਚੀ ਔਰ ਇਸ ਵਕਤ ਵੀ ਭੁੱਖੀ ਭਾਣੀ ਜਿਹੜੀ ਹੈ ਉਹ ਕਿਸੇ ਦੇ ਕੋਲ ਹੋਏਗੀ। ਅਸੀਂ ਵੀ ਅਪੀਲ ਕਰਦੇ ਹਾਂ, ਮਾਂ ਵੀ ਅਪੀਲ ਕਰ ਰਹੀ ਹੈ ਕਿ ਅਗਰ ਕਿਸੇ ਨੇ ਬੱਚੀ ਨੂੰ ਚੁਰਾਇਆ ਤਾਂ ਮਾਂ ਨੂੰ।
ਦਵਾਈ ਪਿਲਾ ਕੇ, ਮੈਂ ਦੋ ਹਜ਼ਾਰ ਰੁਪਏ ਦੀ ਦਵਾਈ ਲਾ ਕੇ ਰੱਖੀ ਹੋਈ ਹੈ। ਮੈਂ ਕਿਹਾ ਦਵਾਈ ਪਿਲਾਂਗੇ। ਮੈਂ ਰਾਤ ਨੂੰ ਤਿੰਨ ਵਜੇ ਉੱਠ ਕੇ ਵੀ ਮੈਂ ਦਵਾਈ ਪਿਲਾਈ ਉਹਨੂੰ, ਪਿਲਾ ਕੇ ਮੈਂ ਗੋਦੀ 'ਚ ਲੈ ਕੇ ਬੈਠੀ ਸੀਗੀ। ਬੁਖਾਰ ਸੀਗਾ ਉਹਨੂੰ, ਮੈਂ ਦਵਾਈ ਪਿਲਾਈ, ਫਿਰ ਦਵਾਈ ਪਿਲਾ ਕੇ ਮੈਂ ਮੋਢੇ ਥੱਲੇ ਪੈ ਗਈ।
ਅਗਰ ਤੁਸੀਂ ਜਿੱਦਾਂ ਅਪੀਲ ਕਰ ਰਹੇ ਹੋ ਕਿ ਬੱਚੀ ਕੋਈ ਦੇ ਜਾਵੇ ਤੇ ਪੁਲਿਸ ਕਾਰਵਾਈ ਨਹੀਂ ਕਰੋਗੇ ਕੋਈ?
ਨਹੀਂ, ਕੁਛ ਨਹੀਂ ਕਰੇ ਕੁਛ।
ਆਹ ਦੇਖੋ, ਬੱਚੀ ਦੀਆਂ ਦਵਾਈਆਂ ਜਿਹੜੀਆਂ ਨੇ ਉਹ ਵੀ ਉਸੇ ਤਰ੍ਹਾਂ ਪਈਆਂ ਨੇ। ਛੇ ਮਹੀਨੇ ਦੀ ਬੱਚੀ ਔਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਉਹਦੇ ਮਾਤਾ ਪਿਤਾ ਜਿਹੜੇ ਨੇ ਛੇ ਮਹੀਨੇ ਦੀ ਬੱਚੀ ਨੂੰ ਤਲਾਸ਼ਦੇ ਫਿਰ ਰਹੇ ਨੇ। ਤੁਸੀਂ ਵੀ ਆਪਣੇ ਵੱਲੋਂ ਕੋਈ ਦੇਖਿਆ, ਭਾਲ ਕੀਤੀ ਹੈ?
ਕਿ ਕੀਤੀ ਹੈ ਭਾਲ, ਜਦੋਂ ਗਏ ਹੋਈ ਉਦੋਂ ਉੱਧਰ ਉੱਧਰ ਲੱਭਣ ਗਏ, ਦੋ ਇੱਧਰ ਗਏ, ਦੋ ਸਾਰੇ ਇੱਧਰ ਗਏ। ਫਿਰ ਜਾ ਕੇ ਥਾਣੇ 'ਚ ਗਏ, ਫਿਰ ਉੱਧਰ ਲੱਭ ਕੇ ਆਇਆ, ਉੱਧਰ ਵੀ ਨਹੀਂ ਕਿਸੇ ਨੇ।
ਆਪਣੀ ਬੱਚੀ ਦੀ ਫੋਟੋ ਦਿਖਾ ਦਿਓ ਜਰਾ ਸਾਰਿਆਂ ਨੂੰ।
ਬੱਚੀ ਆਹੀ ਵਾਲੀ ਹੈਗੀ,
ਇਹ ਜਿਹੜੀ ਬੱਚੀ ਹੈ ਤੁਹਾਨੂੰ ਦਿਖਾ ਰਹੇ ਹਾਂ, ਇੱਧਰ ਦੇਖ ਲਓ,
ਕਪੜਾ ਹੀ ਪਾਇਆ ਹੈਗਾ ਉਹਨਾਂ ਨੇ।
ਇਹੀ ਕੱਪੜੇ ਪਾਏ ਹੋਏ ਆ।
ਆਹੋ, ਆਹੀ ਕਪੜਾ, ਕਮੀਜ਼ ਆਹੀ ਪਾਇਆ ਹੋਇਆ ਨਾ।
ਇਹ ਇਹੀ ਕੱਪੜੇ ਜਿਹੜੀ ਹੈ ਬੱਚੀ ਨੇ ਪਾਏ ਹੋਏ ਆ, ਪਹਿਚਾਣ ਤੁਸੀਂ ਕਰ ਸਕਦੇ ਹੋ। ਅਗਰ ਇਸੇ ਤਰ੍ਹਾਂ ਦੇ ਕੱਪੜੇ ਦੀ ਔਰ ਛੇ ਮਹੀਨੇ ਦੀ ਕੋਈ ਬੱਚੀ ਤੁਹਾਨੂੰ ਅਣਜਾਣ ਦਿਖਦੀ ਹੈ, ਕਿਸੇ ਦੇ ਹੱਥ 'ਚ ਦਿਖਦੀ ਹੈ, ਤਾਂ ਮੋਤੀ ਨਗਰ ਥਾਣੇ ਦੇ ਵਿੱਚ ਜਾਂ ਸੰਬੰਧਿਤ ਥਾਣੇ ਦੇ ਵਿੱਚ ਇੱਕ ਵਾਰ ਜ਼ਰੂਰ ਪੁਲਿਸ ਕੋਲ ਕੰਪਲੇਂਟ ਕਰੋ, ਪੁਲਿਸ ਨੂੰ ਇਹਦੀ ਸੂਚਨਾ ਜ਼ਰੂਰ ਦਿਓ, ਕਿਉਂਕਿ ਮਾਪੇ ਜਿਹੜੇ ਨੇ ਬੇਹੱਦ ਪਰੇਸ਼ਾਨ ਨੇ, ਬੱਚੀ ਬਿਮਾਰ ਹੈ। ਆ ਫੋਨ ਫੜ ਲਓ।
ਔਰ ਜਨਮ।
ਤੁਹਾਨੂੰ ਕਿਸ ਤਰ੍ਹਾਂ, ਕਿੰਨੇ ਕੁ ਵਜੇ ਪਤਾ ਲੱਗਿਆ ਜੀ ਬੱਚੀ ਦਾ?
ਸਾਨੂੰ ਸਾਰੇ ਚਾਰ ਵਜੇ ਪਤਾ ਲੱਗਿਆ, ਚਾਰ ਵਜੇ, ਚਾਰ ਵਜੇ ਤੋਂ ਦੋ ਮਿੰਟ 'ਚ, ਪੰਜ ਮਿੰਟ 'ਚ ਪਤਾ ਨਹੀਂ ਲੱਗਿਆ ਕਿ ਕਿਵੇਂ ਗੁੰਮ ਗੁੰਮ ਹੋ ਗਈ। ਅਸੀਂ ਬਸ ਸੋ ਗਏ ਸਾਢੇ ਤਿੰਨ ਵਜੇ, ਤਿੰਨ ਵਜੇ ਤੋਂ ਜਾਗੇ ਸੀ। ਫਿਰ ਉਹਨੂੰ ਸੋ ਕੇ ਪ- ਜਾਗਿਆ ਪੰਜ ਵਜੇ ਤੋਂ ਦੇਖਿਆ ਤਾਂ ਸਾਰੇ ਪਾਸੇ ਲੱਭੀਏ, ਸਾਰੇ ਪਾਸੇ ਉਧਰ ਉਧਰ ਸਾਰੇ ਲੱਭੀਏ। ਮੈंने ਸਾਢੇ ਪੰਜ ਛੇ ਵਜੇ ਤਾਂ ਅਸੀਂ ਥਾਣੇ 'ਚ ਗਏ ਇਹ ਸੱਤ ਨੰਬਰ ਤੇ, ਉੱਥੇ ਵੀ ਆਪਣੀ ਕੰਪਲੇਂਟ ਲਿਖਾਈ, ਲਿਖਾ ਕੇ ਆਏ, ਪੁਲਿਸ ਆਈ। ਫਿਰ ਰਾਤ ਅੱਠ ਨੌ ਵਜੇ ਤੱਕ ਸਾਰੇ ਪਾਸੇ ਕੈਮਰੇ, ਸੀਸੀ ਕੈਮਰੇ ਚੈੱਕ ਕਰਵਾਏ, ਸਾਰੇ ਕੁਝ ਕਰਵਾ ਕੇ ਫਿਰ ਹੁਣ ਪੁਲਿਸ ਗਈ ਹੈ, ਕਹਿੰਦੀ ਹੈ ਕਿ ਦੇਖਾਂਗੇ, ਅਜੇ ਹੱਲ ਕਰਾਂਗੇ।
ਕੋਈ ਸ਼ੱਕ ਹੈ ਕਿਸੇ ਤੇ?
ਕਿਸੇ ਦੇ ਸ਼ੱਕ ਨਹੀਂ ਹੈਗਾ, ਕਿਸੇ ਦੇ ਕੁਝ ਨਹੀਂ ਹੈਗਾ, ਬਸ ਨਾ ਕੁਝ ਹੈ ਨਹੀਂ ਸਾਨੂੰ।
ਕੋਈ ਲੜਾਈ ਪੜਾਈ ਕੋਈ ਹੈ ਨਹੀਂ ਗਲਤੀ ਕਿਸੇ ਦੀ, ਲੜਾਈ ਪੜਾਈ ਹੈ ਨਹੀਂ ਇੱਥੇ ਤਾਂ ਕਿਸੇ ਦੀ ਕੀਤਾ ਹੀ ਨਹੀਂ ਕਿ ਆਪਣੇ ਹੀ ਆਪਣੇ ਆ, ਕਿਸੇ ਤੋਂ ਲੜਾਈ ਨਾ ਪੜਾਈ ਨਾ ਲੈਣ ਨਾ ਦੇਣ, ਕਿਸੇ ਦਾ ਕੋਈ ਮਤਲਬ ਨਹੀਂ ਹੈ। ਬੱਚਾ ਕਿਉਂ ਚੋਰੀ ਕੀਤਾ ਸੀ? ਕੋਈ ਗਲਤੀ ਨਹੀਂ ਹੈਗੀ ਅਸੀਂ ਦੀ।
ਬਿਲਕੁਲ, ਬੱਚਾ ਤੁਸੀਂ ਦੇਖ ਸਕਦੇ ਹੋ ਇਸ ਫੁੱਟਪਾਥ ਤੋਂ ਚੋਰੀ ਹੋਇਆ ਔਰ ਇਹ ਜਿਹੜਾ ਜਨਮ ਪੱਤਰੀ ਜਿਹੜੀ ਅ, ਜਿਹੜਾ ਇਹਨੂੰ ਦੱਸਦੇ ਆ ਕਿ ਇਹਦਾ ਜਨਮ ਸਰਟੀਫਿਕੇਟ ਹੈਗਾ, ਇਹਨਾਂ ਕੋਲ ਮੌਜੂਦ ਹੈ ਬੱਚੀ ਦਾ।
ਜਨਮ ਪੱਤਰ।
ਔਰ ਮਾਪੇ ਜਿਹੜੇ ਨੇ ਅਪੀਲ ਕਰ ਰਹੇ ਨੇ ਔਰ ਇਹੀ ਕੱਪੜੇ ਜਿਹੜੇ ਤੁਹਾਨੂੰ ਫੋਟੋ ਦੇ ਵਿੱਚ ਦਿਖਾਏ ਜਾ ਰਹੇ ਨੇ, ਇਹ ਕੱਪੜੇ ਬੱਚੀ ਨੇ, ਛੇ ਮਹੀਨੇ ਦੀ ਬੱਚੀ ਨੇ ਪਾਏ ਹੋਏ ਹੈ ਔਰ ਮਾਪੇ ਦਾ ਰੋ ਰੋ ਕੇ ਬੁਰਾ ਹਾਲ ਹੈ। ਅਗਰ ਕਿਸੇ ਨੂੰ ਵੀ ਇਹਦੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਜਿਹੜਾ ਸੰਬੰਧਿਤ ਥਾਣੇ ਦੇ ਵਿੱਚ ਇਹਦੀ ਸੂਚਨਾ ਜ਼ਰੂਰ ਦਿਓ, ਕਿਉਂਕਿ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਮੌਜੂਦ ਹਾਂ, ਜਿੱਥੇ ਉਸ ਗੁੰਮ ਹੋਈ ਜਾਂ ਕਹੀਏ ਚੋਰੀ ਹੋਈ ਬੱਚੀ ਦੀ ਰਿਪੋਰਟ ਦਰਜ ਕਰਵਾਈ ਗਈ ਹੈ ਔਰ ਸੱਤ ਨੰਬਰ ਥਾਣੇ ਦੇ ਐਸਐਚਓ ਜਿਹੜੇ ਨੇ ਅ, ਆਪਣੇ ਮੁਲਾਜ਼ਮਾਂ ਦੇ ਨਾਲ ਸੀਸੀਟੀਵੀ ਫੁਟੇਜ ਜਿਹੜੀ ਹੈ ਚੈੱਕ ਕਰ ਰਹੇ ਹੈ। ਫੋਨ ਤੇ ਗੱਲਬਾਤ ਕਰ ਲੈਂਦੇ ਆ ਉਹਨਾਂ ਨਾਲ ਕਿ ਆਖਰ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋ ਰਹੀ ਹੈ ਔਰ ਹੁਣ ਤੱਕ ਕੀ ਤਫਤੀਸ਼ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਹੈ ਔਰ ਸੀਸੀਟੀਵੀ ਫੁਟੇਜਸ ਜਿਹੜੀਆਂ ਨੇ ਚੈੱਕ ਕੀਤੀਆਂ ਜਾ ਰਹੀਆਂ ਨੇ।
ਹਾਂਜੀ ਸਰ, ਕੀ ਮਾਮਲਾ ਸੀਗਾ ਜਿਹੜਾ ਕਿ ਚੰਡੀਗੜ੍ਹ ਰੋਡ ਤੋਂ ਛੇ ਮਹੀਨੇ ਦੀ ਬੱਚੀ ਜਿਹੜੀ ਹੈ ਰੋਡ ਤੋਂ ਗਾਇਬ ਹੋਈ ਸੀਗੀ?
ਐਕਚੁਅਲੀ ਨਾ ਅੱਜ ਸਵੇਰੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਰੀਬ ਚਾਰ ਕੁ ਵਜੇ ਇੱਕ ਜੋਤੀ ਨਾਂ ਦੀ ਲੇਡੀ ਲੜਕੀ ਸੀਗੀ, ਉਹਦੇ ਇੱਕ ਬੇਟੀ ਸੀ ਛੇ ਕੁ ਮਹੀਨੇ ਦੀ, ਉਹ ਉੱਥੋਂ ਕਿਸੇ ਨੇ ਅਗਵਾ ਕਰ ਲਈ। ਇਹ ਐਕਚੁਅਲੀ ਇੱਥੇ ਜਿਹੜੀ ਆਪਣੀ ਬੱਤੀ ਸੈਕਟਰ ਵਾਲੀ ਮਾਰਕੀਟ ਆ, ਉਹਦੇ ਬਾਹਰ ਫੁੱਟਪਾਥ 'ਤੇ ਹੀ ਰਹਿੰਦੇ ਸੀ, ਰਾਤ ਸੌਂਦੇ ਵੀ ਉੱਥੇ ਹੀ ਸੀ। ਇਹ ਬੇਸਿਕਲੀ ਰਹਿਣ ਵਾਲੇ ਪਿੱਛੋਂ ਫਿਰੋਜ਼ਪੁਰ ਦੇ ਨੇ। ਇਹਨਾਂ ਦਾ ਕੰਮ ਜਿਵੇਂ ਆਪਾਂ ਦੀਵਾਲੀ ਦੇ ਤਿਉਹਾਰਾਂ 'ਚ ਆਪਾਂ ਫੁੱਲ ਵਗੈਰਾ ਨਹੀਂ ਡੈਕੋਰੇਟ ਕਰਦੇ, ਉਸ ਤਰ੍ਹਾਂ ਦੀਆਂ ਮਾਲਾਂ ਬਣਾਉਂਦੇ ਸੀ ਅਤੇ ਰਾਤ ਇਹ ਬਾਹਰ ਹੀ ਸੌਂਦੇ ਸੀ।
ਜੀ।
ਰੂਟੀਨ ਦੀ ਤਰ੍ਹਾਂ ਇਹ ਰਾਤ ਸੁੱਤੇ ਸੀਗੇ ਤਾਂ ਇਹਨਾਂ ਨੂੰ ਜਦੋਂ ਚਾਰ ਕੁ ਵਜੇ ਪਤਾ ਲੱਗਿਆ, ਸਾਢੇ ਕੁ ਚਾਰ ਵਜੇ ਜਦੋਂ ਉੱਠੇ ਤਾਂ ਦੇਖਿਆ ਵੀ ਬੱਚੀ ਹੈ ਨਹੀਂ ਸੀ।
ਜੀ।
ਚਲੋ ਇਹਨਾਂ ਨੇ ਨਾਲ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ, ਅਸੀਂ ਚਲੋ ਮੌਕੇ 'ਤੇ ਟੀਮਾਂ ਬਣਾ ਕੇ ਦੇਖਿਆ, ਪਤਾ ਕੀਤਾ ਤਾਂ ਆਲੇ ਦੁਆਲੇ ਜਦੋਂ ਸੀ ਸੀ ਟੀ ਵੀ ਫੁਟੇਜ ਵਗੈਰਾ ਜਾਂ ਹੋਰ ਅਸੀਂ ਚੈੱਕ ਕੀਤੀ ਤਾਂ ਸਾਨੂੰ ਬੱਚੀ ਕੁਛ ਦੇਰ ਬਾਅਦ ਅਸੀਂ ਉੱਥੋਂ ਰਿਕਵਰ ਕਰ ਲਈ। ਰੇਲਵੇ ਸਟੇਸ਼ਨ ਦੇ ਕੋਲੋਂ ਸਾਨੂੰ ਬੱਚੀ ਮਿਲ ਗਈ।
ਤੇ ਸਰ, ਬੱਚੀ ਕਿਸ ਕੰਡੀਸ਼ਨ 'ਚ ਮਿਲੀ? ਬੱਚੀ ਦੀ ਸਿਹਤ ਵੱਲੋਂ ਸਿਹਤ ਵੱਲੋਂ ਕਿੱਦਾਂ, ਬੱਚੀ ਠੀਕ ਹੈ?
ਬੱਚ ਬੱਚ ਬੱਚੀ ਬਿਲਕੁਲ ਠੀਕ ਹੈ, ਫਿਰ ਵੀ ਇੱਕ ਵਾਰ ਚੈੱਕਅਪ ਕਰਵਾਉਣ ਲਈ ਇਹਨਾਂ ਨੂੰ ਕਿਹਾ ਵੀ ਡਾਕਟਰ ਨੂੰ ਦਿਖਾ ਲੈਣ, ਅਦਰਵਾਈਜ਼ ਬੱਚੀ ਠੀਕ ਹੈ।
ਇਹ ਕਿੱਥੋਂ ਜਾ ਕੇ ਸਰ ਬੱਚੀ ਮਿਲੀ ਆ?
ਇਹ ਬੱਚੀ ਰੇਲਵੇ ਸਟੇਸ਼ਨ ਦੇ ਕੋਲੋਂ ਮਿਲੀ ਹੈ।
ਸਰ, ਇਹ ਕਿਸੇ ਬੱਚੇ ਗਰੋਹ ਦਾ ਨਾ ਕੋਈ ਕੰਮ ਲੱਗਦਾ ਹੈ ਜਾਂ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਦੀ?
ਦੇਖੋ, ਸਾਨੂੰ ਸ਼ੱਕ ਹੈ ਵੀ ਕਿਸੇ ਬੱਚੇ ਗਰੋਹ ਦਾ ਹੀ ਕੰਮ ਹੈ, ਬਟ ਫਿਰ ਵੀ ਤਫਤੀਸ਼ ਦਾ ਪਾਰਟ ਆ। ਉਸ ਤੋਂ ਬਾਅਦ ਜਦੋਂ ਉਹ ਬ- ਬੰਦੇ ਫੜੇ ਜਾਣਗੇ, ਉਸ ਤੋਂ ਬਾਅਦ ਇਹ ਕਲੀਅਰ ਹੋਊਗਾ ਵੀ ਕਿਹਦਾ ਕੰਮ ਹੈ।
ਠੀਕ ਹੈ ਸਰ।
ਐਸਐਚਓ ਡਿਵੀਜ਼ਨ ਨੰਬਰ ਸੱਤ ਵੱਲੋਂ ਇਸ ਮਾਮਲੇ ਦੇ ਉੱਤੇ ਖੁਦ ਤਫਤੀਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਉਹਨਾਂ ਵੱਲੋਂ ਦੋ ਟੀਮਾਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ ਔਰ ਖੁਦ ਐਸਐਚਓ ਡਿਵੀਜ਼ਨ ਨੰਬਰ ਸੱਤ ਜਿਹੜੇ ਨੇ ਉਹ ਸੀਸੀਟੀਵੀ ਫੁਟੇਜੇਸ ਚੈੱਕ ਕਰ ਰਿਹਾ ਔਰ ਉਹਨਾਂ ਦਾ ਕਹਿਣਾ ਹੈ ਕਿ ਜਲਦ ਜਿਹੜਾ ਹੈ ਇਸ ਮਾਮਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.